ਆਪਾਂ ਸਭ ਜਣ ਆਹ ਇੱਕ ਵੀਡੀਓ ਦੇਖੋ, ਜਿਹੜਾ ਕਿਸੇ ਦੇ ਗ੍ਰੰਥ ਦੇ ਉੱਤੇ, ਬਾਈਬਲ ਗ੍ਰੰਥ ਦੇ ਉੱਤੇ, ਬਾਈਬਲ ਗ੍ਰੰਥ ਦੇ ਉੱਤੇ ਜਿਹੜਾ ਟੀਕਾ ਟਿੱਪਣੀ ਕਰ ਰਿਹਾ। ਇੱਕ ਹੁੰਦਾ ਮੂਰਖ, ਇਹ ਬੰਦਾ ਜੋ ਮੈਂ ਕਹਾਂਗਾ ਇਹਨੂੰ ਮਹਾਮੂਰਖ, ਜਿਹੜਾ ਗ੍ਰੰਥ ਦੇ ਉੱਤੇ ਕਿਸੇ ਦੇ ਟੀਕਾ ਟਿੱਪਣੀ ਕਰ ਰਿਹਾ। ਆ ਦੇਖੋ ਸਭ ਜਣ ਇਹ ਵੀਡੀਓ ਨੂੰ, ਫਿਰ ਆਪਾਂ ਕਰਦੇ ਹਾਂ ਅੱਗੇ ਗੱਲ।
ਜਾ ਰਹੇ ਨੇ ਨਾ, ਤੇ ਪਹਿਲਾਂ ਬਾਈਬਲ ਜਿਹੜੀ ਆ ਨਾ, ਉਤਪਤ ਨੌਂ ਦੀ ਬਾਈ ਆਇਤ ਪੜ੍ਹ ਕੇ ਜ਼ਰੂਰ ਦੇਖਿਓ, ਉਤਪਤ ਉੱਨੀ ਦੀ ਤੀਹ ਤੋਂ ਅਠੱਤੀ ਪੜ੍ਹ ਕੇ ਦੇਖਿਓ। ਆਪਣੀਆਂ ਹੀ ਧੀਆਂ ਦੇ ਨਾਲ ਸ਼ਰਾਬ ਪੀ ਕੇ ਸੈਕਸ ਕਰਕੇ ਬੱਚੇ ਪੈਦਾ ਕੀਤੇ। ਫਿਰ ਦੂਜਾ ਸੈਮੂਅਲ ਗਿਆਰਾਂ ਪੜ੍ਹ ਕੇ ਦੇਖਿਓ, ਪੰਦਰਾਂ ਆਇਤ, ਦਾਊਦ ਨੇ ਬਤਸ਼ੇਬਾ ਦਾ ਰੇਪ ਕੀਤਾ ਤੇ ਉਹਦੇ ਘਰ ਵਾਲੇ ਉਰੀਆ ਹਿੱਤੀ ਨੂੰ ਮਰਵਾਇਆ। ਦੂਜਾ ਸੈਮੂਅਲ ਦੀ ਤੇਰਾਂ ਆਇਤ ਪੜ੍ਹ ਕੇ ਦੇਖਿਓ।
ਸਭਨਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਕਲੀਸਿਆ ਕੀ ਤੁਸੀਂ ਆਸ ਕਰਦਾ ਕਿ ਤੁਸੀਂ ਬਹੁਤ ਸਭ ਜਾਣੇ ਠੀਕ ਹੋਵੋਗੇ। ਕਿ ਕਲੀਸਿਆ ਕੀ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ ਕਿ ਸਿੱਖ ਭਰਾਵਾਂ ਨੂੰ ਮੇਰੇ ਵੱਲੋਂ ਜਿਹੜੇ ਕੁਛ ਇੱਦਾਂ ਦੇ ਲੋਕ ਆ, ਸਿੱਖ ਭਰਾ ਉਹਨਾਂ ਨੂੰ ਇੱਦਾਂ ਦੇ ਲੋਕਾਂ ਨੂੰ ਨੱਥ ਪਾਉਣ। ਉਹ ਕਹਿ ਰਿਹਾ ਸੀਗਾ ਕਿ ਇੱਕ ਬਾਈਬਲ ਦੇ ਵਿੱਚੋਂ ਆਇਤ ਲੈ ਲਈ ਉਹਨੇ, ਜਿਹੜੀ ਉਤਪਤੀ ਦੀ ਉਤਪਤੀ ਦੇ ਵਿੱਚੋਂ ਉਹ ਕਹਿ ਰਿਹਾ ਕਿ ਉਹਨੇ ਆਪਣੀਆਂ ਬੇਟੀਆਂ ਦੇ ਨਾਲ, ਜਿਹੜਾ ਲੂਤ ਆ, ਅਬਰਾਹਮ ਦਾ ਭਤੀਜਾ ਲੂਤ ਆ, ਕਿ ਉਹਨੇ ਕਹਿ ਰਿਹਾ ਕਿ ਉਹ ਉਹਨੇ ਆਪਣੀਆਂ ਬੇਟੀਆਂ ਦੇ ਨਾਲ ਕੁਛ ਗਲਤ ਸੰਬੰਧ ਬਣਾਏ। ਉਹ ਆਇਤਾਂ ਨੂੰ ਲੈ ਕੇ ਟੀਕਾ ਟਿੱਪਣੀ ਕਰ ਰਿਹਾ ਤੇ ਸਿੱਖ ਭਰਾ ਇੱਦਾਂ ਦਾ ਇੱਦਾਂ ਦੇ ਲੋਕਾਂ ਨੂੰ ਜਿਹੜੇ ਸਿੱਖੀ ਦਾ ਜਿਹੜਾ ਨਾਮ ਬਦਨਾਮ ਕਰਦੇ ਨੇ, ਜਿਹੜੇ ਕਿਸੇ ਦੇ ਗ੍ਰੰਥ ਨੂੰ ਲੈ ਕੇ ਕੁਛ ਟੀਕਾ ਟਿੱਪਣੀ ਕਰਨਾ ਚਾਹੁੰਦੇ ਨੇ ਆਪਣੇ ਫੇਮਸ ਹੋਣ ਦੇ ਪਿੱਛੇ। ਤੇ ਸਿੱਖ ਭਰਾ ਬਹੁਤ ਹੀ ਜ਼ਿਆਦਾ ਚੰਗੇ ਨੇ, ਬਹੁਤ ਹੀ ਜ਼ਿਆਦਾ ਲੋਕ ਜਿਹੜੇ ਸਿੱਖ ਭਰਾ ਨੇ ਬਹੁਤ ਹੀ ਜ਼ਿਆਦਾ ਚੰਗੇ ਨੇ। ਤੇ ਇੱਦਾਂ ਦੇ ਲੋਕਾਂ ਨੂੰ ਨੱਥ ਪਾਉਣ ਜਿਹੜੇ ਕਿਸੇ ਦੇ ਗ੍ਰੰਥ ਨੂੰ ਲੈ ਕੇ, ਜਿਹੜੇ ਬਾਈਬਲ ਨੂੰ ਲੈ ਕੇ, ਕਿਸੇ ਦੇ ਗਰ- ਵਚਨ ਨੂੰ ਲੈ ਕੇ ਜਿਹੜੇ ਇੱਦਾਂ ਦੀਆਂ ਫੇਮਸ ਹੋਣ ਪਿੱਛੇ ਟੀਕਾ ਟਿੱਪਣੀ ਕਰਦੇ ਨੇ। ਤੇ ਉਹਨੇ ਇਹ ਤੋਂ ਪੜ੍ਹ ਲਿਆ ਨਾ ਕਿ ਉਹ ਆਂਦਾ ਕਿ ਤੁਹਾਡੇ ਉਤਪਤੀ ਦੀ ਕਿਤਾਬ ਪੜ੍ਹ ਰਿਹਾ, ਉਹਨੂੰ ਆ ਉਹ ਦੇਖੋ ਤੂੰ ਉਤਪਤੀ ਦੀ ਕਿਤਾਬ ਤੋਂ ਪੜ੍ਹਦੇ, ਉਹਦੇ ਸ਼ੁਰੂ 'ਚ ਵੇਖੋ ਨਾ ਕਿ ਪਰਮੇਸ਼ਵਰ ਨੇ ਆਦਮ ਨੂੰ ਬਣਾਇਆ ਸੀਗਾ। ਉਹ ਤੁਸੀਂ ਕਹਿ ਰਹੇ ਹੋ, ਤੁਸੀਂ ਤੁਹਾਡਾ ਤੁਸੀਂ ਕਹਿ ਰਹੇ ਹੋ ਨਾ ਕਿ ਤੁਸੀਂ ਤੁਹਾਡਾ ਐਦਾਂ ਤੁਹਾਡੇ ਵਚਨ ਬਾਈਬਲ ਦੇ ਵਿੱਚ, ਤੇ ਇਹ ਤਾਂ ਤਾਂ ਤੁਸੀਂ ਵੀ ਉਹਦੇ ਚੋਂ ਹੀ ਆਉਣੇ, ਉਸੇ ਆਦਮ ਦੀ ਅੰਸ਼ ਹੋ ਤੁਸੀਂ। ਤੂੰ ਕਹਿ ਤੋ ਦਿੱਤਾ ਨਾ ਕਿ ਉਹ ਤੁਹਾਡੇ ਲਿਖਿਆ ਕਿ ਉਸੇ ਉਤਪਤੀ ਦੇ ਵਿੱਚੋਂ ਤੁਸੀਂ ਪ- ਤੁਸੀਂ ਕਿ ਡੱਡੂਆਂ ਮੱਛੀਆਂ ਨੂੰ ਤਾਂ ਤੋਂ ਥੋੜਾ ਡਿੱਗੇ ਹੋ, ਅਲੱਗ ਡਿੱਗੇ ਹੋ, ਉਸੇ ਉਤਪਤੀ ਦੇ ਵਿੱਚੋਂ ਤੁਸੀਂ ਪੈਦਾ ਹੋਏ ਹੋ। ਜਿਹੜੀ ਤੂੰ ਗੱਲ ਕਰ ਰਿਹਾ ਨਾ ਬਹੁਤੇ ਗਿਆਨੀਆਂ, ਪਰ ਤੂੰ ਗਿਆਨੀ ਨਹੀਂਗਾ।
ਤੈਨੂੰ ਕੀ, ਇੱਕ ਤਾਂ ਮੂਰਖ ਹੁੰਦੇ ਆ, ਤੂੰ ਮਹਾ ਮੂਰਖ ਆ ਤੂੰ, ਜਿਹੜੀ ਕੁਛ ਇੱਦਾਂ ਦੀ ਆਇਤਾਂ ਲੈ ਕੇ ਤੂੰ ਟੀਕਾ ਟਿੱਪਣੀ ਕਰ ਰਿਹਾ। ਕਿਸੇ ਦੇ ਗ੍ਰੰਥ ਨੂੰ ਫੇਮਸ ਹੋਣ ਦੇ ਪਿੱਛੇ ਤੂੰ ਬੋਲ ਰਿਹਾ, ਉਹਨਾਂ ਦੇ ਵਚਨ ਦੇ ਖਿਲਾਫ, ਉਹਨਾਂ ਦੇ ਬਾਈਬਲ ਦੇ ਖਿਲਾਫ ਸਾਡੀ ਦੇ ਤੂੰ ਬੋਲ ਰਿਹਾ ਨਾ, ਇਹ ਟੀਕਾ ਟਿੱਪਣੀ ਕਰ ਰਿਹਾ। ਕੁਛ ਤੂੰ ਉਤਪਤੀ ਦੀ ਕਿਤਾਬ ਪੜ੍ਹ। ਤੂੰ ਕਹਿ ਰਿਹਾ ਕਿ ਤੂੰ ਪੜ੍ਹਦਾ ਇਸੇ ਲਈ ਪੜ੍ਹਦਾ ਬਾਈਬਲ ਨੂੰ ਕਿ ਉਹਨੂੰ ਮੈਂ, ਮੈਂ ਗਲਤ ਸਾਬਤ ਕਰਾਂ, ਗਲਤ ਬੋਲਾਂ, ਗਲਤ ਕਰਾਂ, ਸਭ ਕੁਝ ਇਸੇ ਲਈ ਪੜ੍ਹ ਰਿਹਾ। ਪਰਮੇਸ਼ਵਰ ਤੇਰੇ ਵਰਗੇ ਲੋਕਾਂ ਨੂੰ ਮਾਫ ਨਹੀਂ ਕਰੇਗਾ। ਜਦੋਂ ਤੁਸੀਂ ਕਿਸੇ ਇੱਕ ਇਨਸਾਨ ਦੇ ਨਾਲ ਪੰਗਾ ਲੈਂਦੇ ਹੋ, ਇੱਕ ਤੂੰ ਕਿਸੇ ਦੇ ਗ੍ਰੰਥ ਦੇ ਨਾਲ, ਖੁਦ ਪਰਮੇਸ਼ਵਰ ਦੇ ਨਾਲ ਪੰਗਾ ਲੈ ਰਿਹਾ, ਪਰਮੇਸ਼ਵਰ ਤੈਨੂੰ ਕਦੀ ਮਾਫ ਨਹੀਂ ਕਰੇਗਾ ਐਸੇ ਲੋਕਾਂ ਨੂੰ। ਜਿਹੜੇ ਮੇਰੇ ਸਿੱਖ ਭਰਾ ਦੇਖ ਰਹੇ ਨੇ ਵੀਡੀਓ ਨੂੰ, ਉਹ ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣ, ਇਹੋ ਜਿਹੇ ਲੋਕਾਂ ਨੂੰ ਜਿਹੜਾ ਕਿ ਸਿੱਖੀ ਦਾ ਨਾਮ ਬਦਨਾਮ ਕਰਦੇ ਨੇ ਕਿਸੇ ਦੇ ਗ੍ਰੰਥ ਨੂੰ ਲੈ ਕੇ। ਜੇ ਤੂੰ ਬਹੁਤਾ ਗਿਆਨੀ ਬਣਦਾ, ਪਰ ਗਿਆਨੀ ਤੂੰ ਹੈ ਨਹੀਂ, ਤੂੰ ਇੱਕ ਮੂਰਖ ਹੁੰਦਿਆ, ਤੂੰ ਮਹਾ ਮੂਰਖਾਂ, ਤੂੰ ਮਹਾ ਮੂਰਖ, ਮੂਰਖ ਨਹੀਂ ਗਾ ਤੈਨੂੰ ਕਵਾਂਗੇ, ਹਜੇ ਮੂਰਖ ਦੇ ਵਿੱਚ ਵੀ ਕੋਈ ਸਿਆਣਪ ਹੋਏਗੀ, ਤੂੰ ਮਹਾ ਮੂਰਖ ਆ ਜਿਹੜਾ ਤੂੰ ਕਿਸੇ ਦੇ ਗ੍ਰੰਥ ਨੂੰ ਲੈ ਕੇ ਇਦਾਂ ਦੇ ਬੋਲ ਰਿਹਾ। ਅੱਛਾ, ਤੂੰ ਇਹ ਉਹ ਤਾਂ ਦੇਖ ਲਿਆ ਕਿ ਹਾਂ ਉਹਨੇ ਆਪਣੀਆਂ ਬੇਟੀਆਂ ਦੇ ਨਾਲ ਕੀਤਾ, ਬੇਟੀਆਂ ਨੇ ਨਹੀਂ, ਬੇਟ ਉਸਨੇ ਨਹੀਂ ਕੀਤਾ ਸੀਗਾ, ਜਿਹੜਾ ਲੂਤ ਸੀ ਉਸਨੇ ਨਹੀਂ ਕੀਤਾ ਸੀ। ਉਹਦੀਆਂ ਇਹ ਜਿਹੜੀ ਜਿਹੜੀ ਸੋਚ ਸੀਗੀ, ਇਹ ਐਸੀ ਸੋਚ ਆਈ ਸੀ ਉਹਦੀ ਉਹਦੀਆਂ ਬੇਟੀਆਂ ਦੇ ਅੰਦਰ ਆਈ ਸੀ, ਕਿਉਂਕਿ ਉਹਦੀ ਜਿਹੜੀ ਪਤਨੀ ਸੀ ਉਹ ਪਿੱਛੇ ਦੇਖ ਲਿਆ ਸੀ ਉਸਨੇ। ਦੂ ਉਹ ਵੀ ਦੇਖਣਾ ਕਿ ਜਿਹੜੀ ਤੂੰ ਹੁਣ ਇਹ ਤੋਂ ਦੇਖ ਲਿਆ ਉਤਪਤੀ ਦੀ, ਜਿਹੜੀ ਮੈਂ ਤੁਹਾਨੂੰ ਦੇਖਣਾ ਕਿ ਤੂੰ ਪੜ੍ਹੀ ਹੈ ਕਿ ਉਤਪਤੀ ਦੀ, ਹਾਂ ਉਤਪਤੀ ਦੀ ਉੱਨੀ ਦੀ ਤੀਹ ਪੜ੍ਹੀ ਆ, ਉਹਦੀ ਇੱਕ ਇੱਕ ਨੂੰ ਨਹੀਂ ਪੜ੍ਹਿਆ ਤੂੰ, ਉਹਨੂੰ ਦੂਤ ਆਏ ਸੀ ਉਹਦੇ ਪਾਸ, ਉਹ ਨਹੀਂ ਪੜ੍ਹੀ ਤੂੰ, ਉਹ ਨਹੀਂ ਦੇਖਿਆ ਕਿ ਉਹਦੇ 'ਚ ਵੀ ਕੁਝ ਲਿਖਿਆ ਹੋਇਆ। ਜਦੋਂ ਲੂਤ ਦੇ ਕੋਲੇ ਦੂਤ ਆਏ ਨੇ, ਦੂਤ ਆਉਣਾ ਨਹੀਂ ਚਾਹੁੰਦੇ ਉਹਦੇ ਘਰ ਦੇ ਵਿੱਚ, ਉਹ ਆਂਦਾ ਨਹੀਂ, ਜ਼ਬਰਦਸਤੀ ਧੱਕੇ ਨਾਲ ਆਪਣੇ ਘਰ ਦੇ ਵਿੱਚ ਦੂਤਾਂ ਨੂੰ ਲੈ ਕੇ ਗਿਆ। ਉਹ ਵੀ ਪੜ੍ਹਨਾ ਸੀ ਨਾ, ਕੱਲਾ ਤੂੰ ਪਾਪ ਤਾਂ ਦੇਖ ਲਿਆ, ਤੂੰ ਇਹ ਦੇਖ ਲਿਆ ਕਿ ਲੂਤ ਦੇ ਨਾਲ ਐਸੇ ਕਰਕੇ ਉਹਦੀਆਂ ਬੇਟੀਆਂ ਨੇ ਲੂਤ ਨੇ ਕੀਤਾ, ਲੂਤ ਨੇ ਨਹੀਂ ਕੀਤਾ, ਉਹ ਲੂਤ ਦੀਆਂ ਬੇਟੀਆਂ ਨੇ ਕੀਤਾ। ਮਹਾਮੂਰਖ ਜੀ, ਇਹ ਲੂਤ ਦੀਆਂ ਬੇਟੀਆਂ ਨੇ ਕੀਤਾ, ਲੂਤ ਦੀਆਂ ਬੇਟੀਆਂ ਨੇ। ਅੱਛਾ, ਇਦਾਂ ਦੇ ਵਚਨ ਨੂੰ ਲੈ ਕੇ ਤੁਸੀਂ ਬੋਲ ਤੂੰ ਬੋਲ ਪੈਂਦੇ, ਤੇਰੇ ਵਰਗੇ ਬਹੁਤ ਬੋਲਦੇ ਨੇ। ਉਹ ਵੀ ਪੜ੍ਹਿਆ ਕਰੋ ਜਿੱਥੇ ਯਿਸੂ ਮਸੀਹ ਨੇ ਲੂਕਾ ਦੀ ਕਿਤਾਬ ਤੂੰ ਬੜਿਆਂ ਚ ਕਹਿ ਤੀ ਆ, ਉੱਥੇ ਆਹ ਲਿਖਿਆ ਆਹ ਲਿਖਿਆ, ਤੂੰ ਚੰਗਿਆਈ ਵਾਲੇ ਵਚਨ ਨਹੀਂ ਪੜ੍ਹੇ ਜਿੱਥੇ ਲਾਜ਼ਰ ਨੂੰ ਤਿੰਨਾਂ ਦਿਨਾਂ ਦੇ ਮੁਰਦੇ ਨੂੰ ਉਸਨੇ ਆਵਾਜ਼ ਮਾਰ ਕੇ ਉਠਾ ਲਿਆ, ਆਂਦਾ ਹੇ ਲਾਜ਼ਰ ਬਾਹਰ ਆ ਜਾ।
ਉਹ ਨਹੀਂ ਪੜ੍ਹਿਆ ਤੂੰ? ਉਹ ਵੀ ਪੜ੍ਹਿਆ ਕਰੋ, ਉਹ ਵੀ ਦੱਸਿਆ ਕਰੋ। ਮਰਕਸ ਦੀ ਮਰਕਸ ਦੀ ਸੋਲਾਂ ਦੀ ਸੋਲਾਂ ਤੇ ਸਤਾਰਾਂ ਵੀ ਪੜ੍ਹ ਕੇ ਦੱਸਣਾ ਕਿ ਉੱਥੇ ਕੀ ਲਿਖਿਆ ਨਬੀਆਂ ਦੇ ਬਾਰੇ, ਜਿਹਨੂੰ ਤੁਸੀਂ ਤੂੰ ਤੇਰੇ ਵਰਗੇ ਲੋਕ ਦੱਸਦੇ ਨੇ ਜਿਹੜੇ ਮਹਾਮੂਰਖਾਂ ਦੇ ਫਕੰ ਫਕੰਡੀ ਆ, ਫਲਾਨਾ ਢੀਂਗੜਾ, ਉੱਦਾਂ ਇਹ ਫਖੰਡ ਕਰ ਰਹੇ ਨੇ, ਉਹ ਵੀ ਦੱਸ ਦੇਣਾ ਸੀਗਾ। ਮਰਕਸ ਦੀ ਸੋਲਾਂ ਤੇ ਸਤਾਰਾਂ ਉਹ ਵੀ ਦੱਸ ਦੇਣਾ ਸੀ। ਜਿਹੜਾ ਅਠੱਤੀ ਸਾਲ ਦੇ ਅਧਰੰਗੀ ਨੂੰ ਚੰਗਿਆਂ ਕੀਤਾ, ਉਹ ਨਹੀਂ ਦੱਸਣਾ ਤੂੰ? ਉਹ ਵੀ ਦੱਸਿਆ ਕਰ। ਜਾਂ ਤਾਂ ਤੇਰੇ ਵਰਗੇ ਜਿਹੜੇ ਮੂਰਖ ਆ ਨਾ, ਉਹ ਵੀ ਦੱਸਣ, ਉਹ ਵੀ ਦੱਸਣ। ਯੂਹੰਨਾ ਦੀ ਯੂਹੰਨਾ ਦੀ ਅੰਜੀਲ ਨੂੰ ਉਹਨੂੰ ਨਹੀਂ ਤੂੰ ਪੜ੍ਹਿਆ? ਜਿਹੜੀ ਯੂਹੰਨਾ ਤਿੰਨ ਉਹਦੀ ਸੋਲਾਂ ਨੂੰ ਨਹੀਂ ਪੜ੍ਹਿਆ? ਜਗਤ ਨੂੰ ਪਰਮੇਸ਼ਵਰ ਨੇ ਐਸਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇਤਾ। ਉਹ ਵੀ ਜਾਂ ਤਾਂ ਉਹ ਵੀ ਆਪਣੀ ਵੀਡੀਓ ਦੇ ਵਿੱਚ ਦੱਸੋ ਨਾ ਬੋਲ ਕੇ, ਮਾੜੇ ਸ਼ਬਦ ਇਦਾਂ ਦੇ ਬੋਲ ਬੋਲ ਕੇ ਤੂੰ ਦੱਸ ਤੇ ਉਹ ਵੀ ਦੱਸ ਬੋਲ ਕੇ ਕਿ ਹਾਂ, ਬਾਈਬਲ ਦੇ ਵਿੱਚ ਆ ਲਿਖਿਆ। ਮਹਾਮੂਰਖ, ਥੋੜਾ ਜਿਹਾ ਧਿਆਨ ਨਾਲ ਚੱਲੋ। ਕਿਸੇ ਇਨਸਾਨ ਦੇ ਨਾਲ ਨਹੀਂ ਬੋਲ ਟੀਕਾ ਟਿੱਪਣੀ ਕਰ ਰਹੇ, ਇਹ ਪਰਮੇਸ਼ਵਰ ਦੇ ਨਾਲ ਕਰ ਰਹੇ ਹੋ ਤੇ ਪਰਮੇਸ਼ਵਰ ਤੁਹਾਨੂੰ ਕਦੀ ਮਾਫ ਨਹੀਂ ਕਰੇਗਾ। ਹਾਲੇਲੂਇਆ। ਇਹ ਮੂਰਖ ਜੀ, ਦੇਖੋ ਕੀ ਲਿਖਿਆ, ਉਹਦਾ ਅੱਗਾ ਵੀ ਪੜੋ, ਉਹਦਾ ਪਿੱਛਾ ਵੀ ਪੜੋ ਕੀ ਲਿਖਿਆ। ਕੱਲਾ ਇੱਕ ਨੂੰ ਲੈ ਕੇ ਨਾ ਉਸ ਤੇ ਬੋਲਣ ਲੱਗ ਜਾ ਕਰੋ। ਕੱਲਾ ਫੇਮਸ ਹੋਣ ਦੇ ਪਿੱਛੇ, ਕੱਲਾ ਫੇਮਸ ਦੇ ਪਿੱਛੇ ਨਾ ਇਸ ਨੂੰ ਬੋਲਣਾ ਸ਼ੁਰੂ ਕਰ ਦਿਆ ਕਰੋ। ਉਸ ਨੂੰ ਸਾਰੇ ਨੂੰ ਪੜੋ, ਮੇਨ ਉਸ ਨੂੰ ਪੜ੍ਹ, ਯੂਹੰਨਾ ਦੀ ਤਿੰਨ ਦੀ ਸੋਲਾਂ ਨੂੰ, ਮਰਕਸ ਦੀ ਮਰਕਸ ਸੋਲਾਂ ਦੀ ਸੋਲਾਂ ਨੂੰ ਪੜ੍ਹ, ਸੋਲਾਂ ਤੇ ਸਤਾਰਾਂ ਨੂੰ ਉਹ ਵੀ ਪੜ੍ਹ ਕੇ ਦੱਸਿਆ ਕਰੋ ਇੱਥੇ ਆ ਲਿਖਿਆ ਗਿਆ।
ਜਿੱਥੇ ਮੂਸਾ ਨੇ।
ਹਾਲੇਲੂਇਆ। ਉਹਨੂੰ ਵੀ ਪੜ੍ਹ, ਉਹਨੂੰ ਪੜ੍ਹਿਆ ਕਰ, ਕੱਲਾ ਇਹ ਨਾ ਪੜ੍ਹਿਆ ਕਰ। ਚੰਗਿਆਈ ਦੇ ਚੰਗਿਆਈ ਦੇ ਵਚਨ ਵੀ ਦੱਸਿਆ ਕਰ, ਜਿੱਥੇ ਅਠੱਤੀ ਸਾਲ ਦੇ ਅਧਰੰਗੀ ਨੂੰ ਚੰਗਾ ਕੀਤਾ, ਕੋਹੜੀ ਨੂੰ ਚੰਗਿਆ ਕੀਤਾ, ਬਰਥਲਮਈ ਅੰਨ੍ਹੇ ਨੂੰ ਚੰਗਿਆ ਕੀਤਾ, ਇਦਾਂ ਦੇ ਉਹ ਉਹ ਵੀ ਦੱਸਿਆ ਕਰੋ ਕਿ ਹਾਂ, ਪਰਮੇਸ਼ਵਰ ਨੇ ਆ ਵੀ ਕੀਤੇ ਨੇ, ਯਿਸੂ ਮਸੀਹ ਨੇ ਆ ਵੀ ਕੀਤਾ, ਯਿਸੂ ਮਸੀਹ ਨੇ ਆ ਵੀ ਕੀਤਾ। ਤੂੰ ਕਹਿ ਦਿਆ ਕਿ ਹਾਂ ਉਤਪਤੀ ਦੇ ਤੇ ਤੁਸੀਂ ਬਾਰਿਸ਼ ਦੀ ਤਰ੍ਹਾਂ ਤੂੰ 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 ਕੌਣ ਹੋਇਆ ਕਿ ਤੁਸੀਂ ਤਾਂ ਉਹ ਐ ਹੋ, ਤੁਸੀਂ ਉਹ ਹੋ। ਉਤਪਤੀ ਦੇ ਵਿੱਚੋਂ ਹੀ ਸਭ ਤੋਂ ਪਹਿਲਾਂ ਇਹ ਵੀ ਦੱਸੋ ਕਿ ਉਹ ਬਾਈਬਲ ਦੇ ਵਿੱਚ ਹੀ ਲਿਖਿਆ ਗਿਆ, ਜਿਹੜਾ ਪਹਿਲਾ ਸਭ ਤੋਂ ਇਨਸਾਨ ਬਣਾਇਆ ਗਿਆ, ਜਿਹੜਾ ਸਭ ਤੋਂ ਪਹਿਲਾਂ ਇਨਸਾਨ ਬਣਾਇਆ ਗਿਆ, ਉਹ ਉਤਪਤੀ ਦੇ ਵਿੱਚ ਹੀ ਬਣਾਇਆ ਗਿਆ, ਜਿਹਦਾ ਨਾਮ ਬਾਬਾ ਆਦਮ ਸੀ। ਤੇ ਸਭ ਜਾਣੇ ਤੁਸੀਂ ਔਰ ਮੈਂ ਸਭੀ ਹੀ ਉਸੇ ਦੀ ਇਨਸਾਨ ਆਪਾਂ, ਉਸੇ ਦੀ।